ਪਿੰਡ ਤਲਵੰਡੀ ਬੁੱਧ ਸਿੰਘ ਦੇ ਲਾਗੇ ਜਿਹੜਾ ਸਕੂਲ ਆ, ਉਹਦੇ ਵਿੱਚ ਜਿਹੜੀਆਂ ਲੰਗਰ ਵਾਸਤੇ ਤਿਆਰੀਆਂ ਮੁਰੰਮਤ ਹੋਣ ਡੀਆਂ। ਜਿਹੜੇ ਵੀਰ ਸੇਵਾ ਕਰਦੇ ਉਹਨਾਂ ਦਾ ਜੀਵਨ ਸਫਲ, ਲਾਗੇ ਲਾਗੇ ਹਵੇਲੀਆਂ ਜਿਹੜੀਆਂ ਸੇਵਾ ਕਰਦੇ ਇੱਥੇ ਉਹਨਾਂ ਦਾ ਜੀਵਨ ਸਫਲ ਹੋਵੇ ਤੇ ਉਗਰਾਹੀ ਜਿਹੜੇ ਸਿੰਘਾਂ ਨੇ ਦਿੱਤੀ ਆ ਉਹਨਾਂ ਦਾ ਜੀਵਨ ਸਫਲ ਹੋਵੇ। ਇਹ ਜਿਹੜਾ ਬਾਬੇ ਬੁੱਢੇ ਸਾਹਿਬ ਦਾ ਮੇਲਾ ਏ, 1 ਤਰੀਕ ਤੋਂ ਲੈ ਕੇ ਲੰਗਰ 5 ਤਰੀਕ ਤੱਕ ਚੱਲੂਗਾ। ਅੱਜ ਕੁਝ ਵੀਰਾਂ ਨੇ ਜਿਹੜੀ ਸੇਵਾ ਕੀਤੀ, ਅਸੀਂ ਇਸ ਟਾਈਮ ਰਜਿੰਦਰ ਸਿੰਘ ਨਾਲ ਗੱਲਬਾਤ ਕਰਨ ਲੱਗੇ ਹਾਂ। ਰਜਿੰਦਰ ਸਿੰਘ ਜੀ। ਹਾਂ ਫੌਜ ਸਾਹਿਬ ਜੀ, ਜਿਹੜੀਆਂ ਅੱਜ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਏ, ਕਿੰਨੀ ਤਰੀਕ ਤੱਕ ਮੇਲਾ ਸ਼ੁਰੂ ਹੋਊਗਾ ਤੇ ਕਿੰਨੀ ਤਰੀਕ ਤੱਕ ਰਹੂਗਾ?
ਤਰੀਕ ਤੁਸੀਂ ਦੱਸ ਹੀ ਦਿੱਤੀ ਆ। ਹਾਂਜੀ। ਜਿਹੜੀ ਜਗ੍ਹਾ ਦੀ ਸਫਾਈ ਹੋ ਗਈ ਆ।
ਹਾਂਜੀ, ਹਾਂਜੀ।
ਬਾਕੀ ਜਿਹੜਾ ਹੋਰ ਕੰਮ ਕਰਨ ਵਾਲਾ ਉਹ ਕੱਲ੍ਹ ਤੋਂ ਸ਼ੁਰੂ ਕਰਾਂਗੇ।
ਹਾਂਜੀ, ਹਾਂਜੀ।
ਔਰ ਉਗਰਾਹੀ ਸ਼ੁਰੂ ਕਰਤੀ ਆ।
ਹਾਂਜੀ।
ਉਗਰਾਹੀ ਵੱਧ ਚੜ੍ਹ ਕੇ ਦਿਓ।
ਹਾਂਜੀ।
ਤੇ ਲੰਗਰ ਵੱਧ ਤੋਂ ਵੱਧ ਦਿਨ ਚਲਾਈਏ, ਵਧੀਆ ਚਲਾਈਏ। ਸਾਰੀਆਂ ਸੰਗਤਾਂ ਇਕੱਤਰ ਵਾ ਬਾਈਕਾਂ ਵਾਲੀਆਂ।
ਇਹ ਲਾਗੇ ਲਾਗੇ ਵਾਲੀਆਂ ਜਿਹੜੀਆਂ ਹਵੇਲੀਆਂ ਵਾਲਿਆਂ ਨੇ ਮੁਕੰਮਲ ਜਿਹੜੀਆਂ ਲੰਗਰ ਦੀਆਂ ਤਿਆਰੀਆਂ ਹੋ ਚੁੱਕੀਆਂ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।